ਚੁੱਪ ਦਾ ਰੁਤਬਾ ਹਮੇਸ਼ਾ ਬਕਵਾਸ ਤੋਂ ਉੱਚਾ ਹੁੰਦਾ। ਕਿਹੜਾ ਇਲਮ ਹੈ ਜੋ ਸਬਰ, ਸ਼ੁਕਰ ਤੇ ਅਰਦਾਸ ਤੋਂ ਉੱਚਾ ਹੁੰਦਾ? ਕੱਪੜੇ ਮਹਿੰਗੇ ਦੇਖ ਕੇ ਸਜਦੇ ਨਾ ਕਰੀ ਜਾਇਆ ਕਰੋ, ਕਿਰਦਾਰ ਆਮ ਬੰਦੇ ਦਾ ਵੀ ਖਾਸ ਤੋਂ ਉੱਚਾ ਹੁੰਦਾ। ਬਸ ਪਾਠਕਾਂ ਦੇ ਪਿਆਰ ਦੇ ਕਰਜ਼ਦਾਰ ਹਾਂ ਜੀ। ਸ਼ੇਅਰ ਹਰੇਕ ਲੇਖਕ ਦਾ ਹੀ ਦਾਸ ਤੋਂ ਉੱਚਾ ਹੁੰਦਾ। ਕਾਮਯਾਬੀ ਉਹ ਵਿਹੜੇ ਝਾਂਜਰਾਂ ਪਾ ਪਾ ਕੇ ਨੱਚਦੀ ਆ, ਜਿਨ੍ਹਾਂ ਦਾ ਇਰਾਦਾ ਜੇ ਤੇ ਕਾਸ਼ ਤੋਂ ਉੱਚਾ ਹੁੰਦਾ। ਜਿਉਂਦੇ ਜਾਗਦੇ ਬੰਦੇ ਲਈ ਕੋਈ ਇੱਕ ਮਕਸਦ ਦੱਸੋ ਜੋ ਤੰਦਰੁਸਤ ਜ਼ਿੰਦਗੀ ਦੀ ਆਸ ਤੋਂ ਉੱਚਾ ਹੁੰਦਾ। ਦਇਆ, ਧਰਮ, ਵੈਰਾਗ, ਸੱਚ ਤੇ ਨੇਕੀ ਦਾ ਪਾਠ ਨੰਬਰਾਂ ਦੀ ਗਿਣਤੀ ਮਿੰਤੀ ਤੇ ਫੇਲ ਪਾਸ ਤੋਂ ਉੱਚਾ ਹੁੰਦਾ। ਧੂਲ ਕੋਟੀਆ ਸ਼ਰਮਾ ਜੀ ਸਿਆਣੇ ਸੱਚ ਕਹਿ ਕੇ ਗਏ ਨੇ, ਇੱਕ ਆਸਵਾਨ ਬੰਦਾ ਨਿਰਾਸ਼ ਤੇ ਹਤਾਸ਼ ਤੋਂ ਉੱਚਾ ਹੁੰਦਾ। ਮੈਂ ਇਹ ਗੱਲ ਅੱਜ ਵੀ ਝੂਠ ਸਾਬਤ ਕਰ ਸਕਦਾ ਕਿ ਤੁਰਦਾ ਫਿਰਦਾ ਹਰ ਬੰਦਾ ਲਾਸ਼ ਤੋਂ ਉੱਚਾ ਹੁੰਦਾ। ਮਾਂ ਦਾ ਦਿਲ ਜੇ ਧਰਤੀ ਵਾਂਗ ਵਿਸ਼ਾਲ ਹੋ ਸਕਦਾ, ਪਿਓ ਦੀ ਸੋਚ ਦਾ ਦਾਇਰਾ ਵੀ ਆਕਾਸ਼ ਤੋਂ ਉੱਚਾ ਹੁੰਦਾ, ਆਕਾਸ਼ ਤੋਂ ਉੱਚਾ ਹੁੰਦਾ।